ਸਰਕਾਰੀ ਸਕੂਲ ਤੁੰਗਬਾਲਾ ਮਜੀਠਾ ਰੋਡ ਨੇੜੇ ਸਤਿਗੁਰੂ ਕਬੀਰ ਵੈਲਫੇਅਰ ਸੁਸਾਇਟੀ ਵਿਖੇ ਭਗਤ ਕਬੀਰ ਜੀ ਦਾ ਪ੍ਰਕਾਸ਼ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਨਗਰ ਸੁਧਾਰ ਟਰਸਟ ਅੰਮ੍ਰਿਤਸਰ ਦੇ chairman Karamjit Singh Rintu, senior deputy mayor Priyanka Sharma ਅਤੇ ਰਿਤੇਸ਼ ਸ਼ਰਮਾ ਨੇ ਵਿਸ਼ੇਸ਼ ਹਾਜ਼ਰੀ ਭਰੀ ਅਤੇ ਸਤਿਗੁਰੂ ਕਬੀਰ ਜਯੰਤੀ ਦੀ ਵਧਾਈ ਦਿੱਤੀ। ਇਸ ਮੌਕੇ ਕਬੀਰ ਮਹਾਰਾਜ ਜੀ ਦਾ ਗੁਣਗਾਨ ਕੀਤਾ ਗਿਆ ਅਤੇ ਆਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਪ੍ਰਧਾਨ ਜਗਤਾਰ ਸਿੰਘ ਭਗਤ, ਉਪ ਪ੍ਰਧਾਨ ਅਨੁਰਾਗ ਭਗਤ, ਚੇਅਰਮੈਨ ਹਰਮਹਿੰਦਰ ਸਿੰਘ, ਚੇਅਰਮੈਨ ਅਨੰਤ ਰਾਮ, ਮਾਸਟਰ ਮੋਹਨ ਲਾਲ ਸਮੇਤ ਮੈਂਬਰ ਮੌਜੂਦ ਸਨ।
ਕਬੀਰ ਨਾਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਨਾਮ ਕੀਆ ਨਾ ਕਰੇਂਗੇ, ਨਾ ਕਰ ਸਕੇ।
ਅੱਜ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਸਾਰੀ ਸੰਗਤ ਇਕੱਤਰ ਹੋ ਕੇ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਮਨਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਤੁਸੀਂ ਸਾਰੇ ਕਰਮਾਂ ਭਾਗਾਂ ਵਾਲੇ ਜੇ, ਮੇਰੀਆਂ ਭੈਣਾਂ, ਮੇਰੇ ਭਰਾ ਸਾਰੇ ਜੜੇ ਅੱਜ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਭਗਤ ਕਬੀਰ ਜੀ ਦੇ ਚਰਨਾਂ 'ਚ ਅੱਜ ਇੱਥੇ ਬੈਠੇ ਨੇ, ਬਹੁਤ ਕਰਮਾਂ ਭਾਗਾਂ ਵਾਲੇ ਨੇ।
ਤੇ ਅੱਜ ਛੇ ਸੌ ਸਤਾਈਵਾਂ ਗੁਰਪੁਰਬ ਜੋ ਸਾਡੇ ਕਬੀਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਵਾ। ਤੇ ਇਸ ਉਪਰਾਲੇ ਵਿੱਚ ਸਾਰੇ ਸੰਗਤ ਜੋ ਹੈ ਤੁਹਾਡੇ ਸਾਹਮਣੇ ਬਾਹਰ ਹਾਜ਼ਰੀ ਲਵਾ ਰਹੀ ਹੈ, ਨਤਮਸਤਕ ਹੋ ਰਹੀ ਹੈ। ਤੇ ਬਾਹਰ ਜਿਹੜਾ ਸੀ ਆ ਤੁਸੀਂ ਦੇਖਿਆ, ਗਰਮੀ ਕਾਰਨ ਛਬੀਲ ਦਾ ਵੀ ਪ੍ਰੋਗਰਾਮ ਰੱਖਿਆ।